ਖਰਚਾ ਖੁਰਚਾ ਵੀ ਇਹਨਾਂ ਦਾ ਘੱਟ ਆ, ਚਾਰ ਸਿਲੰਡਰ ਇੰਜਣ ਆ। ਤੇ ਮੈਨੂੰ ਜ਼ਿਆਦਾ ਇਹ ਚ ਵਧੀਆ ਚੀਜ਼ ਇਹ ਲੱਗੀ ਆ, ਰੰਗ ਬਹੁਤ ਸੋਹਣਾ ਟਰੈਕਟਰ ਦਾ। ਆ ਜਿਹੜੇ ਆ ਨਾ, ਇਹ ਪੁਰਾਣੇ ਛੱਤੀ ਦੀ ਆ, ਫੋਰਡ ਛੱਤੀ ਦੀ ਇਹਨੂੰ ਕਹਿੰਦੇ, ਨਿਊ ਹਾਲੈਂਡ ਫੋਰਡ ਛੱਤੀ ਦੀ ਜਾਂ। ਉਹ ਹਾਂਜੀ ਮਿੱਤਰੋ, ਵੈਰੀ ਵੈਰੀ ਗੁੱਡ ਮਾਰਨਿੰਗ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀ ਮਿੱਤਰੋ, ਗੱਲਬਾਤ ਇਦਾਂ ਕਿ ਜਿਹਨੇ ਜਿਹਨੇ ਚੈਨਲ ਨੂੰ ਹਲੇ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਤਾਂ ਕਿ ਫਿਰ ਸਾਡੇ ਫੋਲੋਵਰਸ ਹੋਰ ਵੱਧ ਸਕਣ, ਤੇ ਫੋਲੋਵਰਸ ਜਿੰਨੇ ਜ਼ਿਆਦਾ ਵਧਣਗੇ ਫਿਰ ਓਨੀਆਂ ਵੀਡੀਓ ਹੋਰ ਅਪਲੋਡ ਕਰਿਆ ਕਰਾਂਗੇ। ਸੋ ਮਿੱਤਰੋ ਠੀਕ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੇਖੋ ਵੇ ਸਾਰੀ ਵੀਡੀਓ। ਆਹੋ ਮੇਰਾ ਇਰਾਦਾ ਇਦਾਂ ਕਰੀਏ, ਥੋੜੀ ਜਿਹੀ ਇੱਥੋਂ ਲਿਜਾ ਕੇ ਨਾ ਮੁੜ ਕੇ ਇਦਾਂ ਕੱਟਾਂ ਇਹਨੂੰ। ਆਹੋ ਨੀਵਾਂ ਆ ਜ਼ਿਆਦਾ। ਉਹ ਤਾਂ ਚੜ ਜਾਣਾ। ਆਹੋ ਆਹੋ ਆਹੋ। ਮੈਂ ਕਿਹਾ ਫੇਰ ਲਿਆਉਣਾ ਕੋਲੋਂ।
ਹਾਂ,
ਹੈ ਨਹੀਂ ਕੋਈ ਇਹਨੂੰ ਫਰਕ ਬੜਾ ਹੈ।
ਮੈਂ ਤਾਂ ਮਾਲਕ ਦੀ ਮੌਜ ਹੀ ਆ ਕੋਈ।
ਹਾਰ ਬਾਅਦ ਚ ਲੈ ਕੇ ਆ ਜਾ। ਮੈਂ ਕਿਹਾ ਰਾਤ ਵਾਲਾ ਜਲਵਾ ਜਿਹਾ ਤਾਂ ਦੇਖੀਏ।
ਹੂੰ।
ਆਹ ਦੇਖ ਤਾਂ ਇੱਥੇ ਕਿੱਦਾਂ ਪੱਟ ਹੋਇਆ ਵੇ।
ਹਾਂ, ਚੱਲ ਇਹ ਤਾਂ ਇੰਨਾ ਕੁ ਤਾਂ ਪੱਟ ਹੋਣਾ ਹੀ ਆ। ਹਾਂ, ਇੰਨਾ ਕੁ ਤਾਂ ਪੱਟ ਗਿਆ ਹੁੰਦਾ।
ਪਰ ਉਦਾਂ ਇੰਨਾ ਆ, ਇਹ ਹੁਣ ਸੈੱਟ ਹੋ ਗਿਆ ਜਿਹੜਾ ਹੋਣਾ ਹੀ ਇਹ।
ਇਹ ਤਾਂ ਪ- ਬਚ ਗਿਆ ਪੂਰਾ।
ਆ ਆ ਕਚਰੇ ਜੇ ਯਾਰ, ਇਹ ਲੀਹ ਚ ਵਿਛਾ ਦਾਂਗੇ ਇੱਥੇ।
ਇਹ ਇਹ ਫਿਰ ਲੀਹਾਂ 'ਚ ਵਿਛਾ ਦੇਣੇ ਆ ਆ ਕਚਰੇ ਕੁਚਰੇ ਜਿਹੇ ਚੱਕ। ਚੱਲ ਆਹ ਲੀਹ ਤੇਰੀ ਬਹੁਤ ਪੱਕੀ ਬਣ ਗਿਆ ਪਿਛਲੀ ਆਹ ਨਜ਼ਾਰਾ ਵੱਜ ਗਿਆ ਹੁਣ।
ਹਾਂ, ਆ ਪੱਕਾ ਹੋ ਗਿਆ ਕੰਮ
ਹਾਂ, ਇਹ ਵਧੀਆ ਬਣ ਗਿਆ, ਇਹ ਪੱਕ ਗਈ ਆ ਹੁਣ।
ਯਾਰ। ਕੱਚੀ ਲੀਹ ਚੋਂ ਸਾਲਾ ਮੈਨੇ ਰਖਾਉਂਦਾ ਭੈਣ ਜੋ ਮੈਲੀ ਜ਼ਮੀਨ ਚੋਂ ਟਰਾਲੀ ਕੱਢਣੀ ਹੋਵੇ।
ਹੂੰ, ਲੈ ਹੋਰ ਹੁਣ ਇੱਥੇ ਕਦੀ ਕੱਢੀਆਂ ਨਹੀਂ ਯਾਰ ਇੰਨੀ ਇੰਨੀਆਂ ਟਰਾਲੀਆਂ, ਕਿਹੜੇ ਕੰਜਰ ਨੇ ਕੱਢੀਆਂ ਨੇ?
ਨਾ ਨਾ ਨਾ,
ਥੋੜ੍ਹੇ ਥੋੜ੍ਹੇ ਲੈ ਕੇ ਆਉਂਦੀ ਜਾਂਦਾ ਹੁੰਦਾ ਸੀ।
ਇੱਥੋਂ ਨਾ ਥੋੜਾ ਥੋੜਾ ਕੱਢਦੇ ਰਹੇ ਆ।
ਹਾਂ, ਇੱਥੋਂ ਇਦਾਂ ਦੀਆਂ ਟਰਾਲੀਆਂ ਨਹੀਂ, ਨਾਲੇ ਉਹਨਾਂ ਦੇ ਟਰੈਕਟਰ ਨੇ ਕਿੱਥੋਂ ਚੜਾ ਦੇਣੀ ਇਦਾਂ।
ਨਾ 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 ਨਾ,
ਇਹਦਾ ਮਾਲਕ ਦੀ ਭਰਾਵਾ ਮੌਜ ਆ।
ਇੱਥੇ ਅੜ ਗਈ ਸੀ ਰਾਤ।
ਆਹ ਸਾਬੀ ਗੱਲ ਤੇ ਆਹ ਦੇ ਤੇਰਾ ਕੰਮ ਇੱਥੇ ਆ ਜਿਹੜਾ ਨਾ, ਇਹਦੇ ਵਿੱਚ ਛੱਡਣਾ ਪੈਣਾ। ਆਹ ਦੇ, ਆਹ ਦੇ, ਆਹ ਤੇ ਆਹ ਦੇ
ਆਏ ਫੇ ਰਾਤ ਪੱਟ ਹੋਇਆ ਇਹ, ਇੱਥੇ ਅੜ ਗਈ ਸੀ, ਉਹ ਟੋਏ 'ਚ ਅੜ ਗਈ ਸੀ, ਉੱਥੇ ਅੜ ਗਈ।
ਆਹ ਉਹ ਵੀ ਟੋਆ ਨਹੀਂ
ਫੇਰ ਮੁੜ ਕੇ ਇੱਥੋਂ ਪੱਟਿਆ ਮੈਂ, ਖੰਭੇ ਕਰਕੇ ਹੌਲੀ ਕਰ ਲਈ ਮੈਂ।
ਇੰਨਾ ਕਰ ਕਰ ਲਈ। ਪਰ ਆਹ ਜਿਹੜੀ ਚੀਜ਼ ਹੈ ਨਾ, ਸੁਣ ਮੇਰੀ ਗੱਲ, ਆਹ ਦੇਖ, ਆਹ ਜਿਹੜੀ ਮਿੱਟੀ ਇੱਧਰ ਨੂੰ ਵੀ ਸੁੱਟ ਕੇ, ਇਹਦੇ ਵਿੱਚ ਵੀ ਮਿੱਟੀ ਸੁੱਟ ਕੇ ਨਾ ਉੱਚਾ ਕਰਕੇ, ਆਹ ਵੀ ਜਿਹੜਾ ਆਹ ਦੇ ਪੂਰਾ ਆਹ ਵੀ ਟੋਆ ਪੂਰਨੇ ਵਾਲਾ।
ਹੈਂ, ਹਾਂ, ਉੱਚਾ ਕਰ ਲਿਆ। ਆਹ ਟੋਏ 'ਚ ਵੀ ਪਾਉਣਾ
ਇੰਨੀ ਟਰਾਲੀ ਨੂੰ ਪੰਪ ਲੱਗ ਗਿਆ।
ਉਹ ਨਾ ਕਰ ਲਿਆ ਸਾਲਾ ਝਾੜ ਦੇ ਥੱਲੇ ਨੂੰ ਕੀਤਾ ਇਹਨੇ।
ਮਾਲਕ ਦੀ ਮੌਜ ਆ, ਬਹੁਤ ਵਧੀਆ ਹੀ ਆ। ਲੱਗਦਾ ਨਹੀਂ ਇੰਨਾ ਮੁਸ਼ਕਿਲ ਕਰਨਾ
ਨਾ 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 ਨਾ,
ਆਹ ਲਈਆਂ ਪੱਕ ਗਈਆਂ ਹੁਣ, ਉਹ ਇਧਰੋਂ ਵੀ ਆ ਜਾਣੀ ਪਿੱਛੋਂ ਵੀ।
ਆ ਜਾਣੀ ਆਰਾਮ ਨਾਲ। ਹੁਣ ਸਾਨੂੰ ਪਤਾ ਲੱਗ ਗਿਆ। ਨਾਲੇ ਭਈਏ ਨਾ ਭੱਜਣ ਦੀ ਉਹਲੇ ਅੱਗ ਲੱਗੀ ਹੋਣੀ ਉਹ।
ਆਹ ਦੇਖ ਤਾਂ ਭੈਣ ਚੋਦ, ਉਹੀ ਤਾਂ ਗੱਲ ਆ, ਰਾਮ ਦੇ ਆ ਖਾਣੇ ਨੂੰ
ਮੈਂ ਕਿਹਾ ਵੀ ਰਾਤ, ਮੈਂ ਕਿਹਾ ਪੌੜੀ ਮਾਂ ਆਈ ਜਾਵੇ, ਉਹ ਵਿੱਚ ਸਿੱਟ ਕੇ
ਹੂੰ ਇੱਦਾਂ ਹੀ ਕਰਦੇ ਆ ਭੈਣ ਚੋਦ। ਇਹਨਾਂ ਨੂੰ ਕੀ ਆ, ਕੋਈ ਚੱਕ ਲੈ ਜਾਂਦਾ ਲੈ ਜਾ। ਜਿਹੜੇ ਪਿੱਛੋਂ ਟਰਾਲੀਆਂ ਲਾਉਣੀਆਂ, ਇਹਨਾਂ ਦਾ ਚੱਕਰ ਪੈਣਾ।
ਨਹੀਂ ਪੈਂਦਾ, ਕੋਈ ਨਹੀਂ, ਕਰ ਲਾਂਗੇ ਸੈੱਟ, ਕੋਈ ਨੀ। ਜਦੋਂ ਇੱਥੋਂ ਕੱਢ ਲਈਆਂ, ਹੁਣ ਇੱਥੇ ਵੀ ਕਰ ਲਵਾਂ।
ਆਹ ਜਿਹੜੀ ਆ ਨਾ ਆਹ, ਇਹਦੇ ਵਿੱਚ ਵੀ ਮੈਂ ਕਹਿੰਦਾ ਆੜ ਥੋੜੇ ਰੋੜੇ ਸੱਟ ਲਈਏ ਇੱਥੇ ਆੜ 'ਚ, ਫੇਰ ਫੇਰ ਪੂਰੀ ਉੱਤੋਂ ਫੇਰ ਸਹੀ ਬਣਨਾ ਕੰਮ ਇਹ।
ਆਹੋ, ਹੋਰ
ਆਹ ਤਾਂ ਮੇਰੀ ਗੱਲ ਸੁਣਾ ਤਾਂ ਪਤਾ ਚੱਕਰ ਕੀ ਸੀਗਾ? ਆਹ ਤਾਂ ਹੁਣ ਬੰਦ ਪੰਗਾ ਨਹੀਂ ਲਿਆ ਵਿੱਚ ਲਾਈਆਂ ਆ, ਨਹੀਂ ਤਾਂ ਇੱਧਰੋਂ ਬੜਾ ਸੋਹਣਾ ਇੱਧਰ ਸਿੱਧੀ ਆਈ ਜਾਣੀ, ਸਾਰਾ ਕੁਝ ਉੱਧਰੋਂ ਆਈ ਜਾਣਾ ਸੀ ਬੜਾ ਸੋਹਣਾ।
ਹਾਂ ਲੈ ਆਰਾਮ ਨਾਲ, ਹੋਰ ਕੀ ਆ। ਹੂੰ,
ਇੱਥੋਂ ਭਾਵੇਂ ਇੱਕ ਟਰੈਕਟਰ ਪਾ ਕੇ ਕੱਢ ਕੇ ਲੈ ਆਉਂਦੇ, ਭਾਵੇਂ ਲੱਦ ਕੇ ਪੂਰਾ।
ਆਹੋ,
ਹੋਰ ਅੱਜ ਗੱਲ ਦੀਆਂ ਬਣਦੀਆਂ।
ਹੂੰ,
ਚੱਲ
ਚਲੋ ਫਿਰ ਚਲੀਏ। ਵੱਡੀ ਪੌੜੀ ਪਤਾ ਨਹੀਂ ਕਿੱਥੇ ਆ ਗਈ।
ਅੱਜ ਮਿੱਲ ਦੇ ਵਿੱਚ ਥੋੜੀ ਜਿਹੀ ਰੌਣਕ ਬਣੀ ਆ। ਇੱਧਰਲੇ ਪਾਸੇ ਟਰਾਲੀਆਂ ਨਿਕਲ ਗਈਆਂ, ਇੱਧਰ ਲਾਈਨਾਂ ਹੈਗੀਆਂ ਅੱਜ। ਅੱਗੇ ਪਹਿਲੇ ਗੇੜਿਆਂ ਦੇ ਵਿੱਚ ਤਾਂ ਖਾਲੀ ਖਾਲੀ ਸੀ ਕੰਮ, ਅੱਜ ਲੱਗੀ ਥੋੜੀ ਜਿਹੀ ਰੌਣਕ।
ਉਹ ਚੀਜ਼ ਬਹੁਤ ਟੌਪ ਦੀ ਬਹੁਤ
ਉਹ ਪਿੱਛੇ ਨੰਬਰ ਹੈਗਾ ਭਾਜੀ, ਪੁੱਛਣਾ ਤਾਂ।
ਵਿੱਚ ਪੜਦੇ ਪੁੜਦੇ ਵੀ ਲਾਏ ਹੋਏ ਉਹਦੇ
ਲਵਾਉਣਾ ਯਾਰ।
ਆਹ ਉਹਦੇ ਨੰਬਰ ਪਿੱਛੇ।
ਇੱਕ ਦਿਲ ਕਰਦਾ ਟਰੈਕਟਰ ਬਦਲ ਕੇ ਹੁਣ ਕਰੀਏ, ਚਾਰ ਸਾਲ ਹੋ ਗਏ ਚਲਾ ਲਿਆ।
ਚਲ ਆ ਜਾ ਸਾਹਿਬ ਜੀ।
ਕਿੱਥੇ ਆ?
ਪਿੱਛੇ ਵੀ ਸਿੱਧਾ ਸਿੱਧਾ ਜਿਹਾ ਬਣਾਇਆ ਤਾਂ ਹੀ ਗੰਨਿਆਂ ਤੇ ਚੱਲੀ ਜਾਂਦਾ।
A C cabin made ਬਾਏ ਪੱਪੂ ਲੋਟੇ।
ਕਿੱਥੋਂ ਬਣਿਆ
ਪੱਪੂ ਲੋਟੇ।
ਪੱਪੂ ਲੋਟੇ
ਇਹ? ਪੱਪੂ ਲੋਟੇ ਕਿੱਥੇ ਆ?
ਮਾਮਾ ਬੰਦੇ ਦਾ ਨਾਂ ਹੋਣਾ ਮੇਡ ਬਾਏ।
ਉਹ ਨੰਬਰ ਹੈਗਾ ਆ, ਉਹ ਦੇਖ ਲਓ ਉਹਨੂੰ ਪੁੱਛ ਕੇ।
ਲਓ ਮਿੱਤਰੋ, ਸ਼ਾਮ ਦੇ ਵੱਜ ਗਏ ਆ ਸਾਢੇ ਪੰਜ ਤੇ ਸਵੇਰੇ ਟਰਾਲੀ ਮਿੱਲ 'ਚ ਖੜੀ ਕਰੇ ਸੀਗੇ ਤੇ ਅੱਜ ਟਰਾਲੀਆਂ ਸੀਗੀਆਂ, ਰੱਛ ਪੈ ਗਿਆ ਸੀਗਾ ਤੇ ਹੁਣ ਚੱਲ ਪਏ ਆ ਜੀ ਟਰਾਲੀ ਖਾਲੀ ਕਰਾਉਣ। ਤੇ ਬੱਸ 'ਚ ਮਿੱਤਰੋ ਗਏ ਆ ਬਹਿ। ਡਰਾਈਵਰ ਬਹੁਤ ਖਿੱਚਦਾ ਵੀ ਬੱਸ ਨੂੰ, ਦੜਾਉਂਦਾ ਹੀ ਬਹੁਤ ਯਾਰ। ਕਾਹਲੀ ਆ ਇਹਨਾਂ ਨੂੰ ਇਸ ਲਈ, ਐਨ ਨਾ ਦੜਾਈ ਜਾਂਦੇ, ਦੜਾਈ ਜਾਂਦੇ ਆ। ਵੱਜ ਗਈਆਂ ਸੈਲਫਾਂ, ਜਿੱਦਾਂ ਇੱਕ ਗਾਣਾ ਸੀ ਨਾ, ਵੱਜ ਗਏ ਅਲਾਰਮ ਸਵੇਰ ਹੋ ਗਈ, ਪਰ ਸਾਡੇ ਉਲਟ ਆ, ਵੱਜ ਗਈਆਂ ਸੈਲਫਾਂ ਤੇ ਬਾਰੀ ਆ ਗਈ।
ਬਾਰੀ ਗਈ ਆ ਮਿੱਤਰੋ। ਆ ਆ ਵੀ ਕਾਹਦੀ ਆ, ਇੱਕ ਕਿਸਮ ਦੀ ਲੰਗੀ ਹੋ ਜੀ ਆ ਬਾਰੀ, ਖਲਾਰਾ ਖਲੂਰਾ ਜਿਹਾ ਬਹੁਤ ਪਿਆ ਆ। ਉਹ ਪਰੇ ਲੈਣ ਘੁਮਾ ਘੁਮਾ ਲੋਕੀ ਲਾਈ ਜਾਂਦੇ ਆ, ਤੇ ਆਪਾਂ ਹੁਣ ਇੱਥੋਂ ਸਿੱਧੀ ਪੱਟਾਂਗੇ ਪਰੇ ਨੂੰ। ਆ ਆਪਣਾ ਮਿੱਤਰ ਆ ਡੱਲੇਵਾਲ ਤੋਂ ਤਰਨਵੀਰ ਭਰਾ ਆਪਣਾ, ਤੇ ਇਕੱਠੇ ਆਏ ਸੀ ਸਵੇਰੇ, ਹੁਣ ਕੱਢ ਕੇ ਤਾਂ ਲਾਉਨੇ ਆ ਪੱਟ ਕੇ ਉਧਰ। ਲੋਕਾਂ ਨੇ ਉਹਦਾ ਸੱਪ ਵਾਲ ਜਿਹਾ ਘੁਮਾ ਘੁਮਾ ਕੇ ਲਾਤੇ, ਆਪਾਂ ਉਹਦਾ ਸੱਪ ਵਾਲ ਜਿਹਾ ਨਹੀਂ ਬਣਾਉਣਾ। ਅਸੀਂ ਇੱਥੋਂ ਲੱਗੇ ਲਾਉਣ, ਲੋਕਾਂ ਨੇ ਉਹ ਪਰੇ ਲਾਈਆਂ, ਉਹ ਉਹ ਲੱਗੀਆਂ ਆ ਇੱਧਰ ਦੀ, ਆ ਵੀ ਖੜੀਆਂ ਆ ਹਾਲੇ। ਅਸੀਂ ਉਹਦਾ ਸਿੱਧੀ ਇੱਧਰ ਨੂੰ ਲੈ ਜਾਣੀ ਆ, ਇੱਥੋਂ ਬਾੜਾਂਗੇ ਜਦੋਂ ਇੱਧਰੋਂ ਲਾਈਨ ਮੁੱਕ ਗਈ। ਇੱਥੇ ਬੜਾ ਹੈਗਾ, ਇੱਥੇ ਬੜਾ ਕੀ ਚੱਕਰ ਆ, ਜਦੋਂ ਏਦਾਂ ਖਲਾਰਾ ਪੈ ਜਾਂਦਾ ਨਾ, ਲੋਕੀ ਸੱਪ ਵਾਲੇ ਜਿਹਾ ਏਦਾਂ ਬਣਾ ਲੈਂਦੇ ਆ, ਸਾਰੀਆਂ ਲਾਈਨਾਂ ਖਰਾਬ ਕਰ ਦਿੰਦੇ ਆ। ਲੋਕਾਂ 'ਚ ਸਬਰ ਜਿਹਾ ਹੈ ਨਹੀਂ, ਉਹ ਇੰਨੀ ਕਾਹਲੀ ਕਰਦੇ ਇੱਥੇ ਆ ਕੇ ਭਾਵੇਂ ਮਸ਼ੀਨਰੀ ਤੱਕ ਇਹਨਾਂ ਦੀ ਭੱਜ ਜਵੇ। ਦੇਖੋ ਤਾਂ ਟਰਾਲਾ ਲੋਡ ਕੀਤਾ ਆ, ਇਹ ਹੋਣਾ ਮੇਰੇ ਹਿਸਾਬ ਨਾਲ ਦੋ ਸੌ ਦੇ ਨੇੜੇ ਤੇੜੇ ਹੋਣਾ, ਦੋ ਸੌ ਕੁਆਂਟਲ ਦਾ ਗੰਨਾ ਗੰਨਾ ਹੋਣਾ ਇਹ। ਟਰਾਲੀ ਭਰ ਦੇਖਣ ਨੂੰ ਲੱਗਦੀ ਆ, ਟਰਾਲੀ ਮੇਰੇ ਹਿਸਾਬ ਨਾਲ ਸੋਲਾਂ ਫੁੱਟੀ ਲੱਗਦੀ ਦੇਖਣ ਨੂੰ, ਜਾਂ ਪੰਦਰਾਂ ਪੰਦਰਾਂ ਕਦੇ ਗੇਟ 'ਚ ਹੀ ਲੱਗਦੀ ਆ। ਪਰ ਗੰਨਾ ਦੇਖੋ, ਲੱਦ ਬਹੁਤ ਸੋਹਣੀ ਲੱਦੀ ਉਹ, ਘੱਟੋ ਘੱਟ ਦੋ ਸੌ ਕੁਆਂਟਲ ਮਾਲ ਹੋਣਾ ਇਹ। ਆ ਵੀ ਟਰੈਕਟਰ ਬਹੁਤ ਵਧੀਆ ਆ। ਆ ਆਪਣੇ ਵਾਲਾ ਘੋੜਾ ਜਿਹੜਾ ਹਮੇਸ਼ਾ ਹਮੇਸ਼ਾ ਵਾਲਾ ਸੱਚਾ ਲਵ ਆ। ਤੇ ਆ ਵੀ ਟਰੈਕਟਰ ਉਦਾਂ ਨਾ ਮਿੱਤਰੋ ਗੱਲਬਾਤ ਇੱਕ ਆ ਬਈ ਮਹਿੰਦਰਾ ਯੂਵੋ ਟੈਕ ਪੰਜ ਸੌ ਪਚਾਸੀ ਡੀ I, ਇਹ ਵੀ ਟਰੈਕਟਰ ਕੰਪਨੀ ਨੇ ਕੱਢਿਆ, ਬਹੁਤ ਵਧੀਆ ਟਰੈਕਟਰ ਆ, ਜਾਨ ਬਹੁਤ ਮਾਰਦਾ ਇਹ ਵੀ ਟਰੈਕਟਰ। ਖਰਚਾ ਖੁਰਚਾ ਵੀ ਇਹਨਾਂ ਦਾ ਘੱਟ ਆ, ਚਾਰ ਸਿਲੰਡਰ ਇੰਜਣ ਆ। ਤੇ ਮੈਨੂੰ ਜ਼ਿਆਦਾ ਇਹ 'ਚ ਵਧੀਆ ਚੀਜ਼ ਇਹ ਲੱਗੀ ਆ, ਰੰਗ ਬਹੁਤ ਸੋਹਣਾ ਟਰੈਕਟਰ ਦਾ, ਬਹੁਤ ਸੋਹਣਾ। ਬਾਕੀ ਇਹਨੂੰ ਕਿਸੇ ਵੇਲੇ ਚਲਾ ਕੇ ਦੇਖਾਂਗੇ ਤੇ ਫੇਰ ਦੇਖਾਂਗੇ ਵੀ ਟਰੈਕਟਰ ਮੰਨ ਲਓ ਕੀ ਪਰਫਾਰਮੈਂਸ ਕੱਢਦਾ, ਦੇਖਾਂਗੇ ਇਹਨੂੰ ਚਲਾ ਕੇ। ਹੈਗਾ ਫੋਰ ਬਾਈ ਫੋਰ ਆ ਤੇ ਫੋਰ ਬਾਈ ਫੋਰ ਦਾ ਨਜ਼ਾਰਾ। ਲਓ ਵੇ ਮਿੱਤਰੋ, ਅੱਗੇ ਆਪਾਂ ਟਰਾਲੀ ਖਾਲੀ ਕਰਾਈ ਦੀ ਆ ਜੈਕ ਤੇ, ਤੇ ਅੱਜ ਜੈਕ ਤੇ ਨਹੀਂ ਖਾਲੀ ਕਰਾਉਣੀ, ਅੱਜ ਚੁੰਡੇ ਥੱਲੇ ਖਾਲੀ ਕਰਾਉਣੀ ਆ, ਕਿਉਂਕਿ ਜੈਕ ਤੇ ਯਾਰ ਟਾਈਮ ਇੰਨਾ ਲੱਗ ਜਾਂਦਾ ਨਾ, ਬਹੁਤ ਜ਼ਿਆਦਾ ਟਾਈਮ ਲੱਗਦਾ। ਜਿੰਨੇ ਟਾਈਮ ਨੂੰ ਆ ਚੁੰਡੇ ਵਾਲੀਆਂ ਖਾਲੀ ਹੋ ਕੇ ਚੱਲ ਜਾਂਦੀਆਂ, ਜੈਕ ਵਾਲਾ ਬੰਦਾ ਖੜਾ ਹੀ ਰਹਿੰਦਾ ਉਹਨਾਂ ਟਾਈਮ। ਅੱਜ ਫੇਰ ਇੱਧਰ ਕਰਾਉਣੇ ਆ ਤੇ ਇਹ ਦਿਖਾਉਣੇ ਤੁਹਾਨੂੰ ਅੱਜ। ਅੱਜ ਹੁਣ ਟਰਾਲੀ ਫੇਰ ਇੱਧਰ ਖਾਲੀ ਕਰਾਵਾਂਗੇ।
ਆ ਚੁੰਡੇ ਥੱਲੇ ਲਾਵਾਂਗੇ ਟਰਾਲੀ ਮਿੱਤਰੋ, ਤੇ ਐਦਾਂ ਖਾਲੀ ਇਹ ਥੱਲੇ ਹੋਣੀ ਆ। ਲਓ ਬਈ ਮਿੱਤਰੋ, ਲਾਤੀ ਆ ਟਰਾਲੀ। ਉਹ ਲਾਦਾ ਮੀਚ ਕੇ ਅੱਖਾਂ ਨੂੰ ਬੈਗ ਗੰਨੇ ਦੀ ਟਰਾਲੀ। ਲੱਗ ਗਈ, ਲੱਗ ਗਈ, ਪਹਿਲੀ ਵਾਰੀ ਚ ਲੱਗ ਗਈ ਯਾਰ। ਪੂਰੀ ਗੱਲਬਾਤ ਆ, ਦੇਖੋ ਤਾਂ ਕਿੱਦਾਂ ਚੱਲਦਾ ਕੰਮ ਫਿਰ। ਆ ਜਿਹੜੇ ਆ ਨਾ, ਇਹ ਪੁਰਾਣੇ ਛੱਤੀ ਦੀ ਆ, ਫੋਰਡ ਛੱਤੀ ਦੀ ਇਹਨੂੰ ਕਹਿੰਦੇ, ਨਿਊ ਹਾਲੈਂਡ ਫੋਰਡ ਛੱਤੀ ਦੀ। ਯਾਰ ਇਹ ਟਰੈਕਟਰਾਂ ਦਾ ਖਰਚਾ ਇੰਨਾ ਘੱਟ ਆ ਨਾ, ਤੇ ਜ਼ੋਰ ਸਾਲੇ ਕਿਤੇ ਮਾਰਦੇ ਆ। ਬਹੁਤ ਟਰੈਕਟਰ ਵਧੀਆ ਹੈ। ਜਿਨ੍ਹਾਂ ਨੇ ਤਕਰੀਬਨ ਰੱਖਿਓ ਰੱਖਿਓ ਬੜੇ ਵਧੀਆ ਆ, ਦਿੰਦੇ ਨਹੀਂ ਲੋਕੀ ਮੁੜ ਕੇ। ਬਹੁਤ ਵਧੀਆ ਤਕੜੇ ਆ ਟਰੈਕਟਰ। ਜਿਹੜੇ ਨਵੇਂ ਆ, ਨਵੇਂ ਤਾਂ ਚਲੋ ਨਵੇਂ ਦਾ ਨਵੇਂ ਹੈਗੇ ਹੀ ਹੈਗੇ ਆ ਨਵੇਂ। ਮੋਟਰਾਂ ਦੇਖੋ ਕਿੱਡੀਆਂ ਕਿੱਡੀਆਂ ਵੱਡੀਆਂ ਮੋਟਰਾਂ, ਕਿੱਡੀ ਮੋਟਰ ਆ। ਆਹ ਦੇਖੋ ਦਾ ਜਗਾੜ ਜਿਹੜਾ, ਇਹਦੇ ਵਿੱਚ ਦੀ ਗੰਨਾ ਨਿਕਲਦਾ ਆ, ਇਧਰੋਂ ਦੀ ਆ ਕੇ ਇਹਦੇ ਵਿੱਚ ਦੀ ਗੰਨਾ ਹੋ ਕੇ ਉਹ ਉਧਰ ਜਾਂਦਾ ਉਧਰ। ਦੇਖੋ ਨਾ ਸਿਸਟਮ, ਐਦਾਂ ਚੱਲਦਾ ਕੰਮ ਐਦਾਂ। ਆਹ ਗਰਾਰੀ ਦੇਖੋ ਕਿੱਡੀ ਵੱਡੀ ਆ, ਕਿੱਡਾ ਬੀਜ ਲਿਆ ਆ। ਆਹ ਬੇਲਣੇ, ਆਹ ਬੇਲਣੇ ਕਿੱਡੇ ਕਿੱਡੇ ਵੱਡੇ ਆ। ਬਾਕੀ ਉਹ ਨਿਕਲ ਨਿਕਲ ਕੇ ਪੂਰਾ ਬਣ ਬਣ ਕੇ ਇਦਾਂ ਜਾਂਦਾ ਸਾਰਾ ਹੀ। ਪਰ ਇਹ ਮੇਰੇ ਖਿਆਲ ਵਿੱਚ ਜਿੱਥੇ ਧੂਆਂ ਨਿਕਲਦਾ ਉੱਥੇ ਰਾਤ ਹੋਣੀ ਆ, ਉਧਰ ਜਾਣ ਨਹੀਂ ਦੇਣਾ, ਨਹੀਂ ਤਾਂ ਉਹ ਵੀ ਜਾ ਕੇ ਦਿਖਾਉਣਾ ਸੀਗਾ। ਉਹ ਨਹੀਂ ਕਹਿਣਾ ਅੰਦਰ ਨਹੀਂ ਜਾਣਾ, ਜੇ ਅੰਦਰ ਜਾਣਾ ਤਾਂ ਮੇਲੇ ਹੀ ਲੈ ਲਓ ਫਿਰ, ਜੇ ਅੰਦਰ ਜਾਣਾ ਤਾਂ ਅੰਦਰ ਨਹੀਂ ਕਿੱਥੇ ਜਾਣ ਦੇਣਾ। ਬਹੁਤ ਤਗੜਾ ਸਿਸਟਮ ਆ ਬਈ, ਬਹੁਤ ਜ਼ਿਆਦਾ ਤਗੜਾ। ਆਹ ਜਗਾੜ ਇਹਨਾਂ ਨੇ ਐਤਕੀ ਨਵਾਂ ਲਾਇਆ ਸੈਟਅਪ ਜਿਹੜਾ ਆ, ਆਈ ਥਿੰਕ ਬਿਜਲੀ ਦੀ ਸਪਲਾਈ ਵਾਲਾ ਸਿਸਟਮ ਆ, ਜਿੱਦਾਂ ਆਹ ਵਾਇਰਿੰਗ ਬੁਇਰਿੰਗ ਜੀ ਥੱਲੇ ਪਈ ਆ ਨਾ, ਉਦਾਂ ਦਾ ਜਗਾੜਮੈਂਟ ਹੈ। ਲਓ ਬਈ ਸੱਜਣੋ, ਸੋਹਣੇ ਸੱਜਣੋ, ਖਾਲੀ ਹੋ ਗਈ ਟਰਾਲੀ ਜਿਹੜੀ ਹੁਣ ਆ ਰਹਿ ਗਈ, ਦੂਜੇ ਪਾਸੇ ਘੁਮਾ ਕੇ ਲਾਉਨੇ ਆ।
ਇੱਕ ਗੱਲ ਆ ਮਿੱਤਰੋ ਬਈ, ਅੱਜ ਟਰਾਲੀਆਂ ਬਹੁਤ ਆਉਂਦੀਆਂ ਪਈਆਂ ਬਈ। ਅੱਜ ਹੁਣ ਇਹ ਹਿਸਾਬ ਲਾ ਲਓ ਬਈ ਇਸ ਲਈ ਤਕਰੀਬਨ ਨੌ ਵੱਜ ਗਏ ਆ ਤੇ ਟਰਾਲੀਆਂ ਦੀ ਲਾਈਨ ਦੇਖੋ ਲੱਗੀ, ਉਹ ਪਿੱਛੇ ਤੱਕ ਲਾਈਨ ਲੱਗੀ ਪਈ ਆ। ਬਹੁਤ ਟਰਾਲੀ ਪਈ ਆ ਅੱਜ ਤਾਂ, ਬਹੁਤ ਟਰਾਲੀ ਆ ਰਹੀ ਆ। ਚੱਲ ਪਿਆ ਬਸ ਕੰਮ ਹੁਣ।